ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਔਰ ਤੁਹਾਡੀ ਆਨ ਤੇ ਸ਼ਾਨ ਸਰਦਾਰ ਰਮਨਜੀਤ ਸਿੰਘ ਸਿੱਕੀ ਸਾਹਿਬ ਔਰ ਅੱਜ ਇੱਥੇ ਪਹੁੰਚੇ ਹੋਏ ਸਾਰੇ ਹੀ ਸਤਿਕਾਰਯੋਗ ਬਜ਼ੁਰਗ ਸਾਹਿਬਾਨ, ਨੌਜਵਾਨ ਵੀਰ, ਮਾਤਾਵਾਂ, ਭੈਣਾਂ, ਪਿਆਰੇ ਬੱਚਿਓ ਔਰ ਕਾਂਗਰਸ ਪਾਰਟੀ ਦੇ ਸਾਰੇ ਅਹੁਦੇਦਾਰ ਸਾਹਿਬਾਨ ਔਰ ਮੀਡੀਆ ਦੇ ਸਾਰੇ ਹੀ ਸਾਥੀ, ਸਾਰੇ ਹੀ ਸਤਿਕਾਰਯੋਗ ਨੂੰ ਫਤਿਹ ਬੁਲਾਉਣਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੋਇੰਦਵਾਲ ਸਾਹਿਬ ਵਾਲਿਓ, ਅੱਜ ਗੁਰੂ ਦੀ ਨਗਰੀ ਦੇ ਵਿੱਚ ਪਹੁੰਚੇ ਹਾਂ, ਪਰ ਗੱਲ ਇਹ ਆ ਕਿ ਅੱਜ ਵੀ ਲੋਕਾਂ ਦੇ ਮਨਾਂ 'ਚ ਅਕਾਲੀ ਦਲ ਪ੍ਰਤੀ ਇੰਨੀ ਕੁ ਜ਼ਿਆਦਾ ਨਫ਼ਰਤ ਆ ਕਿ ਜੇ ਫਤਿਹ ਬੁਲਾਉਂਦੇ ਆ ਤੇ ਇਹਨਾਂ ਨੂੰ ਐਂ ਲੱਗਦਾ ਕਿ ਅਕਾਲੀ ਦਲ ਦੀ ਫਤਿਹ ਆ, ਅਕਾਲੀ ਦਲ ਦਾ ਤਾਂ ਭੋਗ ਪੈ ਗਿਆ। ਪਰ ਇਹ ਫਤਿਹ ਜਿਹੜੀ ਹੈ ਗੁਰੂਆਂ ਦੀ ਫਤਿਹ ਆ। ਫਤਿਹ ਦਾ ਜਵਾਬ ਜਿਹੜਾ ਦੋਵੇਂ ਹੱਥ ਖੜੇ ਕਰਕੇ ਦਿਆ ਕਰੋ। ਮੈਂ ਜੈਕਾਰਾ ਬੁਲਾਵਾਂਗਾ, ਜੈਕਾਰੇ ਦਾ ਪਤਾ ਲੱਗਣਾ ਚਾਹੀਦਾ ਕਿ ਅੱਜ ਸ਼੍ਰੀ ਗੋਇੰਦਵਾਲ ਸਾਹਿਬ ਦੇ ਵਿੱਚ ਮੈਂ ਬੈਠਾ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਹੀ ਸਤਿਕਾਰਯੋਗ ਹੋ ਔਰ ਮੈਂ ਅੱਜ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਆਇਆ ਕਿ ਤੁਸੀਂ ਫੈਸਲਾ ਕਰਨਾ ਹੈ ਦੇਸ਼ ਦੀ ਮਹਾਪੰਚਾਇਤ, ਕਿਉਂਕਿ ਜੇ ਪਿੰਡ ਦੀ ਪੰਚਾਇਤ ਚੁਣਨੀ ਹੋਵੇ ਤਾਂ ਪਿੰਡ ਵਾਲੇ ਸਲਾਹ ਮਸ਼ਵਰੇ ਦੇ ਨਾਲ ਜਿਹੜਾ ਕਿ ਸਰਪੰਚ ਤੇ ਮੈਂਬਰ ਚੁਣਦੇ ਨੇ। ਔਰ ਅੱਜ ਤੁਸੀਂ ਉਹ ਮਹਾਪੰਚਾਇਤ ਦੇ ਮੈਂਬਰ ਦੀ ਚੋਣ ਕਰਨੀ ਹੈ ਜਿਹਨੇ ਦੇਸ਼ ਨੂੰ ਅੱਗੇ ਲੈ ਕੇ ਜਾਣਾ। ਅੱਗੇ ਆਪਣੇ ਨਾਲ ਬਹੁਤ ਵੱਡਾ ਧੋਖਾ ਹੋਇਆ। ਸਾਨੂੰ ਪੰਜਾਬ ਦੇ ਲੋਕ ਜਜ਼ਬਾਤੀ ਲੋਕ ਨੇ, ਗੱਲਾਂ 'ਚ ਆ ਜਾਂਦੇ ਆ। ਅੱਗੇ ਉਹਨੇ ਮੋਦੀ ਨੇ ਕਿਹਾ, "भाइयों और बहनों, आपके खाते में 15-15 लाख आएंगे।" ਸ਼੍ਰੀ ਗੋਇੰਦਵਾਲ ਸਾਹਿਬ ਵਾਲਿਓ, ਜੇ ਕਿਸੇ ਦੇ ਖਾਤੇ 'ਚ ਆਇਆ, ਮੈਂ ਇਲੈਕਸ਼ਨ ਲੜਦਾ, ਮੈਨੂੰ ਪੈਸੇ ਦੀ ਲੋੜ ਆ, ਮੈਨੂੰ ਦੇ ਦਿਆ ਜੇ, ਬਾਅਦ 'ਚ ਲੈ ਲਿਓ। ਆਇਆ ਕਿਸੇ ਦੇ ਖਾਤੇ 'ਚ? ਕਿਸੇ ਦੇ ਖਾਤੇ 'ਚ ਨਹੀਂ ਆਇਆ। ਆ ਮੇਰੀਆਂ ਮਾਵਾਂ ਤੇ ਭੈਣਾਂ ਬੈਠੀਆਂ ਨੇ, ਇਹਨਾਂ ਨੂੰ ਵੀ ਪੁੱਛ ਲੈਂਦੇ ਆ ਕਿ 15 ਲੱਖ ਤਾਂ ਨਹੀਂ ਆਇਆ, ਜਿਹੜਾ ਭਗਵੰਤ ਮਾਨ ਹਜ਼ਾਰ ਹਜ਼ਾਰ ਰੁਪਈਆ ਕਹਿੰਦਾ ਸੀ, ਉਹ ਆ ਗਿਆ? ਇਹ ਵਿਚਾਰੀਆਂ ਨੇ ਵੀ ਡਾਇਰੀ ਲਾ ਕੇ ਰੱਖੀ ਹੋਈ ਹੈ। ਇਹ ਕਹਿੰਦੇ 27 ਮਹੀਨੇ ਹੋ ਗਿਆ ਸਰਕਾਰ ਬਣੀ ਨੂੰ ਤੇ 27-27 ਹਜ਼ਾਰ ਰੁਪਈਆ ਬਣਿਆ ਪਿਆ। ਜਦੋਂ ਤੁਹਾਡੇ ਕੋਲ ਕੋਈ ਵੋਟਾਂ ਮੰਗਣ ਲਈ ਆਵੇ ਤਾਂ ਉਹਨੂੰ ਕਿਹਾ ਜੇ ਪਹਿਲਾਂ ਜਿਹੜਾ 27,000 ਦਾ ਚੈੱਕ ਆ ਇੱਕ ਜਣੇ ਦਾ, ਉਹ ਦੇ ਕੇ ਜਾਏ। ਅੱਜ ਪਿੰਡਾਂ 'ਚ ਚਲੇ ਜਾਓ। ਅੱਜ ਮੈਂ ਇਹ ਗੱਲ ਕਹਿੰਦਾ, ਅੱਜ ਉਹ ਐਸਸੀ ਭਰਾ ਜਿਨ੍ਹਾਂ ਕਰਕੇ ਕਾਂਗਰਸ ਪਾਰਟੀ ਜਿਉਂਦੀ ਸੀ, ਅੱਜ ਉਹਨਾਂ ਲੋਕਾਂ ਨੂੰ ਨਾਲ ਵੀ ਇਹਨਾਂ ਬਹੁਤ ਵੱਡਾ ਧੋਖਾ ਕੀਤਾ। ਮੈਂ ਜਿਹੜੇ ਪਿੰਡ ਜਾਣਾ, ਮੈਨੂੰ ਇੱਕ ਉਲਾਂਭਾ ਜਿਹੜਾ ਉਹ ਸੁਣਨ ਨੂੰ ਜ਼ਰੂਰ ਮਿਲਦਾ।
ਉਹ ਕਹਿੰਦੇ ਕਿ ਜਦੋਂ ਕਾਂਗਰਸ ਦੀ ਸਰਕਾਰ ਸੀ, ਸਾਡੇ ਹਰ ਇੱਕ ਬੰਦੇ ਦਾ ਕਾਰਡ ਬਣਿਆ। ਇਹਦੇ ਜਿੱਦਣ ਦੇ ਝਾੜੂ ਵਾਲੇ ਆਏ ਆ, ਸਾਡੇ ਕਾਰਡ ਵੀ ਕੱਟਤੇ ਤੇ ਕਣਕ ਵੀ ਜਿਹੜੀ 30 ਕਿਲੋ ਤੋਂ ਸੀ 5 ਕਿਲੋ ਕਰਤੀ ਐਸਐਸਪੀ ਨੂੰ, ਤੇ ਮੇਰੇ ਤੇ ਪਰਚਾ ਦਿੱਤਾ। ਮੈਂ ਧੰਨਵਾਦ ਕੀਤਾ, ਮੈਂ ਭੱਜਿਆ ਨਹੀਂ, ਮੈਂ ਡਰਿਆ ਨਹੀਂ, ਲੁਕਿਆ ਨਹੀਂ। ਮੈਂ ਧੰਨਵਾਦ ਕੀਤਾ ਮੀਡੀਆ ਸਾਹਮਣੇ ਭਗਵੰਤ ਮਾਨ ਦਾ। ਮੈਂ ਕਿਹਾ ਮਾਨ ਸਾਹਿਬ ਤੇਰਾ ਧੰਨਵਾਦ। ਮੈਂ ਕਿਹਾ ਜੇ ਜੀਰਾ ਪਰਿਵਾਰ ਲੋਕਾਂ ਦੀ ਖਾਤਰ ਜੇਲ੍ਹ ਜਾਣਾ ਪਵੇ, ਜੇਲ੍ਹ 'ਚ ਰਹਿਣਾ ਪਵੇ, ਮੈਂ ਮਾਣ ਮਹਿਸੂਸ ਕਰਾਂਗਾ, ਪਰ ਲੋਕਾਂ ਦੀ ਲੜਾਈ ਲੜਦਾ ਰਵਾਂਗਾ, ਗਰੀਬਾਂ ਦੇ ਨਾਲ ਖੜਾ ਤੇ ਗਰੀਬਾਂ ਨਾਲ ਖੜਦਾ ਰਵਾਂਗਾ। ਮੈਂ ਕਿਹਾ ਪਰ ਮੇਰੀ ਇੱਕ ਆ ਪੁਲਿਸ ਨੂੰ, ਮੈਂ ਕਿਹਾ ਅੱਜ ਤੋਂ ਦੋਵਾਂ ਦਿਨਾਂ ਨੂੰ ਸੰਗਰਾਂਦ ਆ, ਅੱਜ ਵੀ ਸੰਗਰਾਂਦ ਆ, ਮੈਂ ਹਰ ਸੰਗਰਾਂਦ ਤੇ ਬਾਬਾ ਬੁੱਢਾ ਸਾਹਿਬ ਜਾਣਾ, ਚਾਹੇ ਜਿੱਦਾਂ ਮਰਜ਼ੀ ਮੇਰਾ ਕਰੋੜਾਂ ਦਾ ਨੁਕਸਾਨ ਹੋ ਜਾਏ, ਔਰ ਮੈਂ ਬਾਬਾ ਬੁੱਢਾ ਸਾਹਿਬ ਜਾਣਾ ਹੀ ਜਾਣਾ। ਜਦੋਂ 2017 'ਚ ਟਿਕਟ ਮਿਲਣੀ ਸੀ, ਮੈਂ ਉਦੋਂ ਵੀ ਬਾਬਾ ਬੁੱਢਾ ਸਾਹਿਬ ਆ ਗਿਆ, ਸੰਗਰਾਂਦ ਸੀ, ਤੇ ਮੈਨੂੰ ਸਾਰੇ ਕਹਿੰਦੇ ਅੱਜ ਦਿੱਲੀ ਟਿਕਟ ਮਿਲਣੀ ਹੈ, ਹਾਜ਼ਰੀ ਇੱਥੇ ਰੱਖ, ਨਹੀਂ ਤਾਂ ਟਿਕਟ ਕੱਟੀ ਜਾਊ। ਮੈਂ ਕਿਹਾ ਜੇ ਬਾਬੇ ਦੇ ਚਰਨਾਂ 'ਚ ਬੈਠੇ ਕੱਟੀ ਜਾਂਦੀ ਹੈ ਤੇ ਮੈਂ ਉੱਥੋਂ ਜੈਕਾਰਾ ਛੱਡ ਕੇ ਉੱਠਾਂਗਾ। ਔਰ ਜਦੋਂ ਬਾਹਰ ਨਿਕਲਿਆ ਤੇ ਫੋਨ ਆ ਗਿਆ ਕਿ ਕੁਲਬੀਰ ਸਿੰਘ ਜ਼ੀਰਾ ਨੂੰ ਜੀਰੇ ਤੋਂ ਟਿਕਟ ਜਿਹੜੀ ਹੈ ਕਾਂਗਰਸ ਪਾਰਟੀ ਨੇ ਦੇ ਦਿੱਤੀ। ਮੈਨੂੰ ਇੰਨਾ ਵਿਸ਼ਵਾਸ ਆ ਗੁਰੂ ਦੇ ਉੱਤੇ। ਤੇ ਮੈਂ ਕਿਹਾ ਮੈਨੂੰ ਸੰਗਰਾਂਦ ਤੇ ਮੱਥਾ ਟੇਕ ਲੈਣ ਦਿਓ। ਤੁਸੀਂ ਸਾਰਿਆਂ ਨੇ ਵੀਡੀਓ ਵੇਖੀ, ਮੈਨੂੰ ਸਵੇਰੇ 4 ਵਜੇ ਐ ਪੁਲਿਸ ਨੇ ਚੱਕਿਆ ਕਿ ਜਿਵੇਂ ਮੈਂ ਬਹੁਤ ਵੱਡਾ ਅੱਤਵਾਦੀ ਹਾਂ। ਤੇ ਮੈਂ ਹੱਸ ਕੇ ਗਿਆ। ਜਦੋਂ ਜੇਲ੍ਹ 'ਚ ਗਿਆ ਤੇ ਇਹਨਾਂ ਦੀਆਂ ਕਰਤੂਤਾਂ ਦਾ ਪਤਾ ਲੱਗਿਆ, ਇਹਨਾਂ ਦੀਆਂ ਕਰਤੂਤਾਂ ਦਾ ਪਤਾ ਲੱਗਿਆ। 400 ਬੰਦਾ ਰਹਿ ਸਕਦਾ ਜੇਲ੍ਹ 'ਚ ਰੋਪੜ 'ਚ, ਉੱਥੇ 1080 ਕੈਦੀ ਨੇ, ਔਰ ਜਿਨ੍ਹਾਂ ਦੇ ਵਿੱਚੋਂ 600 ਬੰਦਾ ਜਿਹੜਾ ਉਹ ਗੋਲੀ ਖਾਂਦਾ ਹੈ ਨਸ਼ਾ ਛੱਡਣ ਵਾਲੀ। ਇਹਦਾ ਮਤਲਬ ਕਿ 1080 ਬੰਦਿਆਂ 'ਚ 600 ਬੰਦਾ ਨਸ਼ੇੜੀ ਆ, 600 ਬੰਦਾ।
ਦੇ ਵਿੱਚ ਮੀਟਿੰਗਾਂ ਕਰ ਰਹੇ ਜੋ, ਕਿੱਦਾਂ ਦਾ ਵਰਕਰਾਂ ਦਾ ਉਤਸ਼ਾਹ ਤੇ ਕੀ ਕਹਿਣਾ ਚਾਹੋਗੇ?
ਗੱਲ ਇਹ ਹੈ ਕਿ ਸਭ ਤੋਂ ਪਹਿਲਾਂ ਪਿਆਰ ਭਰੀ ਫਤਿਹ ਬੁਲਾਉਣਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਰਮਨਜੀਤ ਸਿੰਘ ਸਿੱਕੀ, ਜਿਸ ਹਲਕੇ ਦੇ ਉੱਪਰ ਗੁਰੂ ਦੀ ਕਿਰਪਾ ਹੋਵੇ ਔਰ ਬਾਬਾ ਜੀ ਦੇ ਨਾਲ ਇਹਨਾਂ ਸਾਰਿਆਂ ਭਰਾਵਾਂ ਦਾ ਆਸ਼ੀਰਵਾਦ ਹੋਵੇ, ਉਹ ਹਲਕਾ ਕਦੀ ਕਮਜ਼ੋਰ ਨਹੀਂ ਹੋ ਸਕਦਾ। ਔਰ ਜਿੱਥੇ ਜਿੱਥੇ ਵੀ ਮੈਂ ਅੱਜ ਗਿਆ, ਜਿੰਨੀਆਂ ਮੀਟਿੰਗਾਂ 'ਚ ਗਿਆ, ਚਾਹੇ ਚੋਹਲਾ ਸਾਹਿਬ ਦੀ ਗੱਲ ਕਰ ਲਈਏ, ਚਾਹੇ ਫਤਿਹਾਬਾਦ ਦੀ ਗੱਲ ਕਰ ਲਈਏ, ਚਾਹੇ ਸ਼੍ਰੀ ਗੋਇੰਦਵਾਲ ਸਾਹਿਬ ਦੀ ਗੱਲ ਕਰ ਲਈਏ, ਹਰ ਜਗ੍ਹਾ ਤੇ ਬਹੁਤ ਮਾਣ ਤੇ ਸਤਿਕਾਰ ਤੇ ਪਿਆਰ ਮਿਲ ਰਿਹਾ। ਔਰ ਇੱਕ ਚੀਜ਼ ਜਿਹੜੀ ਵੇਖਣ ਨੂੰ ਮੈਂ ਇੱਥੇ ਵੇਖੀ ਹੈ, ਉਹਨਾਂ 'ਚ ਇੱਕੋ ਗੱਲ ਹੀ ਕਿ ਉਹ ਕਹਿੰਦੇ ਕਿ ਇਹ ਇਲੈਕਸ਼ਨ ਸਾਡਾ ਇਲੈਕਸ਼ਨ ਆ, ਇਹ ਤੇਰਾ ਇਲੈਕਸ਼ਨ ਨਹੀਂ ਗਾ, ਬੇਫਿਕਰ ਹੋ ਜਾ, ਇਸ ਤੋਂ ਬਾਅਦ ਤੈਨੂੰ ਆਉਣ ਦੀ ਲੋੜ ਨਹੀਂ ਤੇ ਤੈਨੂੰ ਖਡੂਰ ਸਾਹਿਬ ਹਲਕੇ ਤੋਂ ਲੀਡ ਦਵਾ ਕੇ ਭੇਜਾਂਗੇ। ਔਰ ਮੈਂ ਇਹਨਾਂ ਲੋਕਾਂ ਦਾ ਸਦਾ ਰਿਣੀ ਰਵਾਂਗਾ, ਕਿਉਂਕਿ ਇਹਨਾਂ ਨੇ ਜੋ ਮੈਨੂੰ ਮਾਣ ਤੇ ਸਤਿਕਾਰ ਦਿੱਤਾ।
ਮੁੱਖ ਮੁੱਦੇ ਕੀ ਲੱਗਦੇ ਨੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਤੁਹਾਨੂੰ, ਜਿਹੜੀ ਲੋਕਾਂ ਨੂੰ ਇਸ ਵੇਲੇ ਸਭ ਤੋਂ ਜ਼ਿਆਦਾ ਲੋੜ ਹੈ?
ਗੱਲ ਇਹ ਆ ਕਿ ਹੁਣ ਤਾਂ ਮੁੱਦੇ ਹੀ ਮੁੱਦੇ ਨੇ ਜਦੋਂ ਤੋਂ ਇਹ ਬਦਲਾਅ ਵਾਲੇ ਆਏ ਨੇ।
ਸਭ ਤੋਂ ਮੁੱਖ ਮੁੱਦਾ ਤੇ ਇਹ ਆ ਕਿ ਨਸ਼ਾ ਖਤਮ ਹੋਣਾ ਚਾਹੀਦਾ। ਨਸ਼ਾ ਓਨਾ ਚਿਰ ਖਤਮ ਨਹੀਂ ਹੋ ਸਕਦਾ ਜਿੰਨਾ ਚਿਰ ਜਿਹੜੇ ਅਫਸਰਾਂ ਦੇ ਏਰੀਏ ਦੇ ਵਿੱਚ ਇਹ ਘਟਨਾ ਵਾਪਰਦੀਆਂ ਨੇ, ਜਿੰਨਾ ਚਿਰ ਉਹਨਾਂ ਦੀ ਜ਼ਿੰਮੇਵਾਰੀ ਫਿਕਸ ਨਹੀਂ ਹੁੰਦੀ। ਜੇ ਬਾਰਡਰ ਤੋਂ BSF ਚਾਹਵੇ ਤੇ ਮੱਖੀ ਨਹੀਂ ਟੱਪਣ ਦਿੰਦੀ, ਪਰ ਚਿੱਟਾ ਕਿੱਥੋਂ ਟੱਪਦਾ, ਡਰੋਨ ਕਿੱਥੋਂ ਆਉਂਦੇ ਨੇ? ਇਸ ਕਰਕੇ ਉਹਨਾਂ ਅਫਸਰਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਫਿਰ ਨਸ਼ਾ ਖਤਮ ਹੋਏਗਾ। ਔਰ ਗੱਲ ਇਹ ਹੈ, ਜੇ ਗੁਜਰਾਤ ਦਾ ਬਾਰਡਰ ਖੁੱਲ੍ਹ ਸਕਦਾ ਹੈ ਤੇ ਸਾਡਾ ਜਿਹੜਾ ਖਾਲੜੇ ਵਾਲਾ ਬਾਰਡਰ ਜਿਹੜਾ ਬੰਦ ਕੀਤਾ 99, 90 ਦੇ ਵਿੱਚ ਤੱਕ, ਜਿਹੜਾ ਉਦੋਂ ਪਹਿਲਾਂ ਚੱਲਦਾ ਰਿਹਾ, ਜਦੋਂ ਬੰਦ ਕੀਤਾ ਮਾੜੇ ਹਾਲਾਤਾਂ 'ਚ, ਤੇ ਉਹ ਬਾਰਡਰ ਵਪਾਰ ਲਈ ਖੁੱਲ੍ਹਣਾ ਚਾਹੀਦਾ, ਨਾ ਕਿ ਉਹ ਚਿੱਟੇ ਲਈ ਖੁੱਲ੍ਹਣਾ ਚਾਹੀਦਾ। ਔਰ ਇਹਦੇ ਨਾਲ ਨਾਲ ਅੱਜ ਸਭ ਤੋਂ ਵੱਡੀ ਜਿਹੜੀ ਮੰਗ ਆ, ਸਾਡੇ ਨੌਜਵਾਨ ਬੱਚੇ ਜਿਹੜੇ ਅੱਜ ਕਿਤੇ ਕਿਸੇ ਪ੍ਰੋਗਰਾਮ ਤੇ ਚਲੇ ਜਾਓ, ਅੱਗੇ ਨੌਜਵਾਨ ਵੱਧ ਹੁੰਦੇ ਸੀ, ਹੁਣ ਜਿਹੜੇ ਆ ਸਿਆਣੇ ਬੰਦੇ ਵੱਧ ਨੇ, ਕਿਉਂਕਿ ਬੱਚੇ ਜਿਹੜੇ ਨੇ ਉਹ ਕੈਨੇਡਾ, ਅਮਰੀਕਾ ਦੇ ਵਿੱਚ, ਇੰਗਲੈਂਡ 'ਚ ਚਲੇ ਗਏ। ਔਰ ਕਾਰਨ ਕੀ ਹੈ ਕਿ ਨਸ਼ੇ ਤੋਂ ਬਚਾਉਣ ਲਈ ਮਾਪਿਆਂ ਨੇ ਉਹਨਾਂ ਨੂੰ ਆਪਦੀਆਂ ਜ਼ਮੀਨਾਂ ਵੇਚ ਕੇ ਬਾਹਰ ਭੇਜਿਆ। ਔਰ ਮੇਰਾ ਇਹਨਾਂ ਦੇ ਨਾਲ ਵਾਅਦਾ ਹੈ, ਕਿਉਂਕਿ ਇੱਕ ਪਛੜਿਆ ਸ਼ਬਦ ਜਿਹੜਾ ਉਹ ਮਾਝੇ ਵਾਲਿਆਂ ਨਾਲ ਲੱਗਾ ਹੈ। ਵੱਧ ਤੋਂ ਵੱਧ ਕਾਰਖਾਨੇ, ਇੰਡਸਟਰੀ ਲੈ ਕੇ ਆਵਾਂਗੇ ਔਰ ਤਾਂ ਕਿ ਸਾਡੇ ਬੱਚਿਆਂ ਨੂੰ ਇੱਥੇ ਨੌਕਰੀਆਂ ਮਿਲ ਸਕਣ ਅਤੇ ਆਪਦੇ ਰਹਿ ਕੇ ਮਾਪਿਆਂ ਦੀ ਜਿਹੜੀ ਉਹ ਸੇਵਾ ਕਰ ਸਕਣ।
ਜ਼ੀਰਾ ਸਾਹਿਬ, ਜਿਹੜੇ ਪਹਿਲਾਂ ਇੱਥੋਂ ਐਮਪੀ ਰਹਿ ਚੁੱਕੇ ਆ, ਚਾਹੇ ਉਹ ਅਕਾਲੀ ਦਲ, ਕਾਂਗਰਸ ਦੇ ਆ, ਮਤਲਬ ਜੇ ਲੋਕਾਂ ਦੀ ਰਾਏ ਲਈ ਜਾਵੇ ਤਾਂ ਲੋਕ ਉਹਨਾਂ ਤੋਂ ਨਾਖੁਸ਼ ਨਜ਼ਰ ਆਉਂਦੇ ਆ। ਕੁਲਬੀਰ ਸਿੰਘ ਜ਼ੀਰਾ ਬਾਰੇ ਕੀ ਸਮਝੀਏ?
ਗੱਲ ਇਹ ਹੈ ਕਿ ਕੁਲਬੀਰ ਸਿੰਘ ਜ਼ੀਰਾ ਤੇ ਇਹ ਵਾਅਦਾ ਕਰਦਾ ਹੈ ਕਿ ਮੈਂ ਇੱਕ ਵੀ ਦਿਨ ਮੇਰਾ ਇਹੋ ਜਿਹਾ ਨਹੀਂ, ਤੁਸੀਂ ਮੇਰੀ ਫੇਸਬੁੱਕ ਚੈੱਕ ਕਰੋ, ਅੱਜ ਤੋਂ ਨਹੀਂ, ਤੁਸੀਂ ਮੇਰੀ ਅੱਜ ਤੋਂ 10 ਸਾਲ ਪਿੱਛੇ ਫੇਸਬੁੱਕ ਤੇ ਜਾਓ, ਇੱਕ ਦਿਨ ਵੀ ਤੁਹਾਨੂੰ ਕਿਤੇ ਕੁਲਬੀਰ ਸਿੰਘ ਜ਼ੀਰਾ ਆਪਦੇ ਘਰੇ ਨਹੀਂ ਮਿਲੂਗਾ, ਕਿਉਂਕਿ ਮੇਰੇ ਤਾਂ ਪੈਰਾਂ 'ਚ ਹੀ ਚੱਕਰ ਆ। ਤੇ ਮੇਰੇ ਬਾਪੂ ਨੇ ਤੇ ਇੱਕੋ ਗੱਲ ਕਹੀ ਸੀ ਕਿ ਜਿੰਨੇ ਜ਼ਿਆਦਾ ਟਾਇਰ ਘਸਣਗੇ, ਓਨੀ ਬੱਲੇ ਬੱਲੇ ਹੋਊ ਤੇ ਜੀਰਾ ਜੀਰਾ ਹੋਊਗੀ। ਅੱਜ ਮੈਂ ਜਿੱਥੇ ਵੀ ਜਾਂਦਾ ਵਾਂ, ਅੱਜ ਜਦੋਂ ਪਹਿਲਾਂ ਮੈਂ ਯੂਥ ਦਾ ਇਲੈਕਸ਼ਨ ਲੜਿਆ ਤਾਂ ਉਦੋਂ ਮੇਰੀ ਇਹਨਾਂ ਸਾਰਿਆਂ ਨੇ ਮਦਦ ਕੀਤੀ, ਮੈਂ ਪ੍ਰਧਾਨ ਬਣਿਆ। ਔਰ ਪ੍ਰਧਾਨ ਬਣਦਾ ਮੈਂ ਕਦੀ ਸੋਚਿਆ ਵੀ ਨਹੀਂ ਸੀਗਾ ਕਿ ਇਸੇ ਹਲਕੇ ਤੋਂ ਮੈਨੂੰ ਪਾਰਲੀਮੈਂਟ ਦੀ ਜਿਹੜੀ ਉਹ ਟਿਕਟ ਮਿਲੇਗੀ ਜਾਂ ਮੈਂ MLA ਬਣਾਂਗਾ। ਗੱਲ ਇਹ ਕਿ ਗੁਰੂ ਸਾਹਿਬ ਕਿਰਪਾ ਕਰਦੇ ਨੇ ਔਰ ਗੁਰੂ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ। ਔਰ ਇਹ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਇਹ ਜਿਹੜੀ ਪੱਗ ਆ, ਇਹ ਸ਼੍ਰੀ ਖਡੂਰ ਸਾਹਿਬ ਹਲਕੇ ਦੇ ਨੌ ਹਲਕਿਆਂ ਦੀ ਪੱਗ ਆ ਔਰ ਇਹਨੂੰ ਕਦੀ ਦਾਗ ਨਹੀਂ ਲੱਗਣ ਦਿਆਂਗਾ। ਔਰ ਜਿਹੜੇ MP ਸਾਹਿਬਾਨ ਜਿਹੜੇ ਐਬਸੈਂਟ ਰਹਿੰਦੇ ਸੀਗੇ, ਜਿਹੜੇ ਆਉਂਦੇ ਨਹੀਂ ਸੀ, ਔਰ ਲੋਕ ਕੁਲਬੀਰ ਸਿੰਘ ਜ਼ੀਰਾ ਨੂੰ ਇਹ ਗੱਲ ਜ਼ਰੂਰ ਅੱਗੇ ਤੋਂ ਇਹ ਪ੍ਰੈਸ ਨੂੰ ਸਵਾਲ ਨਹੀਂ ਕਰਿਆ ਕਰਨਗੇ, ਉਹ ਇਹ ਕਿਹਾ ਕਰਨਗੇ ਕਿ ਸਾਡੇ ਦੁੱਖ ਸੁੱਖ ਦੇ ਵਿੱਚ ਉਹ ਸਹਾਈ ਹੁੰਦਾ।
ਜ਼ੀਰਾ ਸਾਹਿਬ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਬੀਤੇ ਕੱਲ੍ਹ ਤੋਂ ਇੱਕ ਸਥਾਨਕ ਪੱਤਰਕਾਰ ਨੂੰ ਵੀ 50 ਲੱਖ ਦੀ ਫਿਰੌਤੀ ਮੰਗੀ ਜਾ ਰਹੀ ਉਸ ਕੋਲੋਂ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਉਹ ਤੁਸੀਂ ਜੇ SSP ਨੂੰ ਉਹਦਾ ਨੰਬਰ ਦੇ ਦਿਓ ਤੇ ਮੈਂ ਗਰੰਟੀ ਦੇਣਾ ਉਸ ਤੋਂ ਬਾਅਦ ਫੋਨ ਨਹੀਂ ਆਊਗਾ, ਕਿਉਂਕਿ ਉਹ ਪੱਤਰਕਾਰ ਨੇ ਮੇਰੀ ਕਿਤੇ ਖਬਰ ਚਲਾਈ ਹੋਊਗੀ, ਇਸ ਕਰਕੇ ਉਹਨੂੰ ਧਮਕੀ ਆਈ ਹੈ, ਕਿਉਂਕਿ ਇਹ ਸਰਕਾਰ ਦੇ ਹੀ ਬੰਦੇ ਆ, ਇਹ ਧਮਕੀਆਂ ਦਿੰਦੇ ਆ। ਸਾਡੇ ਜੀਰੇ ਵੀ ਇੱਕ ਦੋ ਬੰਦਿਆਂ ਨੂੰ ਧਮਕੀਆਂ ਆਈਆਂ ਕਿ 50 ਲੱਖ ਰੁਪਈਆ ਦਿਓ, ਕਿਉਂਕਿ ਉਹਨਾਂ ਦਾ ਮੇਰੇ ਨਾਲ ਤਾਲਮੇਲ ਸੀ। ਸਾਡੇ ਉਦੋਂ ਮੈਡਮ SSP ਲੱਗੇ ਹੁੰਦੇ ਸੀ ਪਹਿਲਾਂ, ਤੇ ਮੈਂ ਉਹ ਚੰਡੀਗੜ੍ਹ ਲੱਗੇ ਨੇ ਹੁਣ, ਮੈਂ ਉਹਨਾਂ ਨੂੰ ਕਿਹਾ, ਮੈਡਮ, ਆ ਇਸ ਨੰਬਰ ਤੋਂ ਧਮਕੀ ਆਈ ਹੈ। ਉਦੋਂ ਬਾਅਦ ਮੁੰਡੇ ਨੂੰ ਧਮਕੀ ਨਹੀਂ ਆਈ। ਤੇ ਮੈਂ ਫਿਰ ਐਸਐਸਪੀ ਮੈਡਮ ਨੂੰ ਪੁੱਛਿਆ, ਮੈਂ ਕਿਹਾ ਜੀ ਇਹ ਕੀ ਗੱਲ? ਕਹਿੰਦੇ ਜੀ ਪਤਾ ਨਹੀਂ, ਉਹਨੂੰ ਪਤਾ ਲੱਗ ਗਿਆ, ਉਹ ਪੁਲਿਸ ਕੋਲ ਨੰਬਰ ਆ ਗਿਆ। ਮੈਨੂੰ ਲੱਗਦਾ ਕਿ ਇਹ ਸਾਰੀ ਜਿਹੜੀ ਆ ਹੁਣ ਮੀਡੀਆ ਜਿਹੜਾ ਅੱਜ ਅੱਗੇ ਹੀ ਹੁੰਦਾ ਸੀਗਾ, ਕਿਉਂਕਿ ਪਹਿਲਾਂ 2 ਸਾਲ ਤਾਂ ਤੁਸੀਂ ਵੀ ਸਾਡੇ ਕੋਲ ਨਹੀਂ ਆਏ, ਤੁਹਾਨੂੰ ਇਹ ਸੀ ਕਿ ਸਰਕਾਰ ਦੀਆਂ ਗੱਲਾਂ ਕਰੀਏ। ਜਦੋਂ ਮੀਡੀਆ ਵਾਲਿਆਂ ਤੇ ਪਰਚੇ ਪੁਰਚੇ ਦੇਣ ਲੱਗ ਪਏ, ਫਿਰ ਭਰਾਵਾ ਤੁਸੀਂ ਸਾਡੀ ਬਾਤ ਸੁਣੀ ਹੈ। ਤੇ ਹੁਣ ਜੇ ਸਾਡੇ ਕਰਕੇ ਤੁਹਾਨੂੰ ਕੋਈ ਫਿਰੌਤੀ ਫਰੂਤੀ ਵੀ ਮੰਗਦਾ ਆਇਆ ਤੇ ਸਾਨੂੰ ਦੱਸ ਦਿਆ ਜੇ, ਇਹ ਫਿਰੌਤੀਆਂ ਵਾਲੇ ਜਿਹੜੇ ਆ ਝਾੜੂ ਵਾਲੇ ਹੀ ਆ, ਕੋਈ ਪਾਸੇ ਵਾਲਾ ਹੈ ਨਹੀਂ ਗਾ।
ਖਡੂਰ ਸਾਹਿਬ ਤੋਂ ਕਿੱਦਾਂ ਦੇ ਹਾਲਾਤ ਨੇ? ਇਲੈਕਸ਼ਨ ਲੋਕ ਸਭਾ ਦੀ ਆਈ ਆ, ਸੋ ਕਿੰਨੀ ਕੁ ਲੀਡ ਜੀਰਾ ਸਾਹਿਬ ਨੂੰ ਦਵਾਓਗੇ ਇੱਥੋਂ?
ਦੇਖੋ ਜੀ, ਇਹ ਭਵਿੱਖਬਾਣੀ ਤਾਂ ਪ੍ਰਮਾਤਮਾ ਹੀ ਖੁਦ ਕਰ ਸਕਦੇ ਆ, ਬੰਦਾ ਤਾਂ ਨਹੀਂ ਕਰ ਸਕਦਾ। ਸਾਡਾ ਫਰਜ਼ ਬਣਦਾ ਅਸੀਂ ਵੱਧ ਤੋਂ ਵੱਧ ਮਿਹਨਤ ਕਰੀਏ ਔਰ ਮਿਹਨਤ 'ਚ ਕਮੀ ਕੋਈ ਨਹੀਂ ਆਏਗੀ, ਇਹ ਮੈਂ ਤੁਹਾਨੂੰ ਪੂਰਾ ਵਿਸ਼ਵਾਸ ਦਵਾਉਂਦਾ।
ਠੀਕ ਆ, ਜ਼ਿਆਦਾ ਨਹੀਂ ਤੰਗ ਕਰੋ ਐਮਐਲਏ।